ਜਿਹੜੇ ਉਹਨਾਂ ਨੂੰ ਹਮਲਾਵਰ ਸੀਗੇ, ਉਹਨਾਂ ਨੂੰ ਸ਼ਾਇਦ ਉਹਨਾਂ ਦੇ ਇੱਥੇ ਆਉਣ ਦਾ ਪਹਿਲਾਂ ਹੀ ਪਤਾ ਸੀਗਾ। ਉਹਨਾਂ ਨੂੰ ਇਹ ਸੀ I D C, ਚਾਹੇ ਉਹ ਘਰ ਤੋਂ ਹੋਈ ਸੀ ਜਾਂ ਕਿਸੇ ਨਾਲ ਦੇ ਤੋਂ ਹੋਈ ਸੀ, ਉਹਨਾਂ ਨੂੰ ਇਹ ਖਬਰ ਹੈ ਜਿਹੜੀ ਉਹ ਸਾਰੀ ਪਹਿਲਾਂ ਸੀ, ਚਾਹੇ ਉਹਨਾਂ ਦੀ ਸਿੱਧੂ ਮੂਸੇਵਾਲੇ ਨਾਲ ਕੋਈ ਫੋਨ ਤੇ ਗੱਲਬਾਤ ਹੋਈ ਸੀ, ਕਿਉਂਕਿ ਹਮਲਾਵਰਾਂ ਦੇ ਵਿੱਚ ਅੱਠ ਬੰਦੇ ਨੇ ਜਿਹੜੇ ਨੇੜੇ ਹੀ ਸ਼ਮਸ਼ਾਨ ਘਾਟ ਹੈ ਉਹਦੇ ਵਿੱਚ ਕਾਫੀ ਸਮਾਂ ਨਾਲ ਜਿਹੜੇ ਉਹ ਬੈਠੇ ਰਹੇ। ਇੱਥੋਂ ਲੱਗਦਾ ਹੈ ਕਿ ਹਮਲਾਵਰ ਨੇ ਜਿਹੜੇ ਸਿਰਫ ਮੌਕੇ ਤੇ ਹੀ ਪਿੱਛੇ ਨਹੀਂ ਲੱਗੇ, ਉਹਨਾਂ ਨੂੰ ਪਤਾ ਸੀਗਾ ਕਿ ਉਸ ਦਿਨ ਸਿੱਧੂ ਮੂਸੇਵਾਲੇ ਨੇ ਇਹ ਪਿੰਡ ਚੋਂ ਲੰਘਣਾ, ਇੱਥੇ ਨੇੜੇ ਹੀ ਸ਼ਮਸ਼ਾਨ ਘਾਟ ਹੈ। ਪਿੰਡ ਦੇ ਲੋਕਾਂ ਵੱਲੋਂ ਵੀ ਦੱਸਿਆ ਗਿਆ ਕਿ ਅੱਠ ਬੰਦੇ ਸ਼ਮਸ਼ਾਨ ਘਾਟ ਦੇ ਵਿੱਚ ਕਾਫੀ ਲੰਮਾ ਸਮਾਂ ਬੈਠੇ ਰਹੇ। ਸੋ
ਬਾਈ ਜੀ ਦੀ ਗੱਡੀ ਇੱਧਰੋਂ ਆਈ।
ਇਧਰੋਂ ਜਾਣੀ ਕਿ ਇਹ ਕਿਹੜੀ ਸਾਈਡ ਆਉਂਦੀ ਹੈਗੀ ਮਾਨਸਾ?
ਹਾਂਜੀ, ਇਹ ਵੀਰ ਜੀ ਜਵਾਹਰਕਾ ਪਿੰਡ ਤੋਂ ਐਂਟਰ ਕਰਦੇ ਆਪਾਂ।
ਜੀ ਜੀ, ਜਾਣੀ ਇਹ ਮੋੜ ਮੁੜੀ ਬਾਈ ਜੀ ਦੀ ਗੱਡੀ।
ਇਹ ਮੋੜ ਮੁੜੀ, ਮੋੜ ਮੁੜਦੀ ਹੋਈ ਗੱਡੀ, ਉਹਦੇ ਪਿੱਛੇ ਆਲਰੇਡੀ ਕੁਛ ਗੱਡੀਆਂ ਸੀਗੀਆਂ, ਇੱਕ ਟਰੈਕਟਰ ਇੱਧਰੋਂ ਉੱਧਰ ਨੂੰ ਗਿਆ, ਥੋੜ੍ਹਾ ਜਿਹਾ ਉਹ ਗੱਡੀਆਂ ਦਾ ਗੈਪ ਪੈ ਗਿਆ।
ਹਾਂ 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 ਹਾਂ
ਅੱਗੇ ਕੁਛ ਬੰਦੇ ਪਹਿਲਾਂ ਹੀ ਇਸ ਤਾਕ ਦੇ ਵਿੱਚ ਖੜ੍ਹੇ ਸੀਗੇ,
ਮੋੜ ਤੇ ਪਹਿਲੀ ਗੱਡੀ ਲਾਈ ਖੜੇ ਸੀਗੇ।
ਕੁਛ ਬੰਦੇ ਇਸ ਤਾਕ 'ਚ ਸੀਗੇ, ਠੀਕ ਹੈ ਜੀ। ਜਿਵੇਂ ਉਹਨਾਂ ਦੀ ਗੱਡੀ ਇੱਥੋਂ ਟਰਨ ਹੋਈ, ਇੱਥੇ ਮੋੜ ਦੇ ਉੱਤੇ ਹੀ ਉੱਧਰੋਂ ਫਾਇਰਿੰਗ ਸ਼ੁਰੂ ਕਰਤੀ ਉਹਨਾਂ ਨੇ।
ਹੂੰ ਹੂੰ ਜਦੋਂ ਮੋੜ ਮੁੜਿਆ ਨਾਲ ਦੀ ਨਾਲ ਅੱਗੋਂ ਫਾਇਰਿੰਗ ਹੋਣ ਲੱਗ ਗਈ।
ਸੜਕ ਦੇ ਦੋਨੇ ਪਾਸਿਓਂ, ਇਸ ਸਾਈਡ ਤੋਂ ਵੀ, ਸੱਜਿਓਂ ਵੀ, ਖੱਬਿਓਂ ਫਾਇਰਿੰਗ ਸ਼ੁਰੂ ਹੋਈ।
ਹੂੰ ਹੂੰ
ਔਰ ਅਸਲਾ ਐਡਾ ਜ਼ਬਰਦਸਤ ਸੀ ਵੀਰ ਜੀ, ਉਸ ਅਸਲੇ ਦੀ ਮਾਰ ਤੁਸੀਂ ਮੰਨ ਕੇ ਚੱਲੋ ਵੀ ਕਹਿ ਸਕਦੇ ਹਾਂ ਆਪਾਂ ਵੀ ਚਾਰ ਸੌ ਫੁੱਟ ਤੱਕ ਦੀ ਘੱਟੋ ਘੱਟ ਮਾਰ ਇੱਥੇ ਮੌਕੇ ਦੇ ਉੱਤੇ ਦਿਖਾਈ ਗਈ, ਕਿਉਂਕਿ ਆਸੇ-ਪਾਸੇ ਪੱਕੇ ਮਕਾਨ ਸੀਗੇ, ਮੰਦਿਰ ਸੀ, ਉਹਨਾਂ ਦੇ ਕੰਧਾਂ ਨੂੰ ਪਾੜਦਾ ਹੋਇਆ ਅਸਲਾ ਗਿਆ।
ਹੂੰ ਹਾਂ ਹਾਂ ਹਾਂ
ਇਹ ਗੇਟ ਹੀ ਆ ਜੀ, ਇਹ ਦੇਖੋ ਤੁਸੀਂ ਅਸਲੇ ਦੀ ਮਾਰ ਦਾ ਸਬੂਤ ਦੇਖੋ ਕਿੱਡਾ ਘਾਤਕ ਅਸਲਾ ਵੀਰ ਜੀ, ਇਹ ਤੁਹਾਡੇ ਸਾਹਮਣੇ ਆ, ਦੇਖੋ ਵੀਰ।
ਇਹ ਅਸਲਾ ਇਹਦੇ ਵਿੱਚ, ਹਾਂ, ਦੋ ਫਾਇਰ ਨੇ ਜਿਹੜੇ ਗੇਟ ਦੇ ਵਿੱਚ ਵੱਜੇ ਹੋਏ।
ਠੀਕ ਹੈ, ਬਿਲਕੁਲ ਜੀ ਬਿਲਕੁਲ।
ਸੋ ਦੇਖ ਸਕਦੇ ਹੋ ਕਿ ਦੂ ਇੱਕ ਫਾਇਰ ਤੁਸੀਂ ਦੇਖਿਆ, ਦੂਜਾ ਫਾਇਰ ਦੇਖ ਸਕਦੇ ਹੋ ਕਿ ਕਿੱਡਾ ਘਾਤਕ ਸੀ। ਗੋਲੀ ਇਹਦੇ ਵਿੱਚ ਵੱਜਦੀ ਹੈ, ਇਸ ਤੋਂ ਵੱਜ ਕੇ ਦੁਬਾਰਾ ਚਾਦਰ ਦੇ ਵਿੱਚ ਵੱਜ ਕੇ ਉਹਦੇ ਵਿੱਚ ਛੇਕ ਕਰਕੇ।
ਇਹ ਘੱਟੋ ਘੱਟ ਜੀ ਡੇਢ ਸੌ ਮੀਟਰ ਦੀ ਮਾਰ ਆ ਇਹ, ਇਹ ਡੇਢ ਸੌ ਮੀਟਰ ਤੋਂ ਦੂਰ ਤੋਂ ਚੱਲਿਆ ਰੌਂਦ ਹੋਇਆ।
ਜੀ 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 ਜੀ
ਉਹ ਉੱਥੇ ਜਾ ਕੇ ਗੱਡੀ ਖੜੀ ਆ, ਉਹ ਮੌਕੇ ਤੇ ਦੇਖੋ ਵੀਰ, ਉਧਰ ਘੁਮਾਓ ਜਿੱਧਰੋਂ ਗੱਡੀ ਜਾ ਰਹੀ ਆ, ਬਿਲਕੁਲ ਐਗਜ਼ੈਕਟ ਉੱਥੇ ਗੱਡੀ ਖੜੀ ਆ, ਉਹ ਅੱਗੇ ਉੱਥੋਂ ਮਾਰ ਹੋਈ ਆ, ਫਾਇਰ ਹੋਇਆ ਤੇ ਇੱਥੇ ਤੱਕ ਉਹਦੀ ਮਾਰ ਹੈ।
ਹਾਂ ਹਾਂ ਜਿਹੜੀ ਡੇਢ ਸੌ ਮੀਟਰ ਤੋਂ ਇੰਨੀ ਮਾਰ ਕਰ ਸਕਦੀ ਆ, ਨਜ਼ਦੀਕ ਤੋਂ ਸ਼ਾਇਦ ਉਹਦੇ ਸਾਹਮਣੇ ਬੁਲਟ ਪ੍ਰੂਫ ਸੀਸਾ ਜਿਹੜਾ ਉਹ ਵੀ ਕੁਝ ਵੀ ਗੱਲ ਨਹੀਂ ਹੋਣੀ।
ਇਹ ਅਸਲਾ ਵੀਰ ਜੀ ਉਹਨਾਂ ਨੇ ਪ੍ਰੀ ਪਲਾਨਡ ਸੀ, ਲੈ ਕੇ ਇਸ ਤਰੀਕੇ ਨਾਲ ਆਉਂਦਾ ਸੀ ਵੀ ਜੇ ਬਾਈ ਜੀ ਬੁਲਟ ਪ੍ਰੂਫ ਗੱਡੀ ਚ ਆਉਂਦੇ ਆ ਤਾਂ ਉਹਦਾ ਤੋੜ ਸੀ ਲੈ ਕੇ ਆਏ।
ਹਾਂ,
ਇਹ ਤਾਂ ਗੱਡੀ ਨਰਮ ਆ ਗਈ, ਫਿਰ ਉਹ ਤਾਂ ਪਾੜਨੀ ਪਾੜਨੀ ਸੀ ਉਹਨਾਂ ਨੇ, ਤਾਂ ਗੱਡੀ ਪਾੜਤੀ, ਚੈਸੀ ਪਾੜਤੀ, ਉਹ ਤਾਂ ਮਾਰ ਮਾਰ ਕੇ ਫਾਇਰ।
ਕਿ ਉਹ ਸਾਹਮਣੇ ਕੰਧ ਨੂੰ ਪਾੜ ਕੇ ਜਿਹੜਾ ਫਾਇਰ ਬਾਹਰ ਨਿਕਲਦਾ ਹੈਗਾ। ਇਹ ਕੰਧ ਹੈ ਦਸ ਇੰਚੀ ਕੰਧ ਜਿਹਨੂੰ ਆਪਾਂ ਕਹਿ ਦਿੰਦੇ ਆਂਗੇ, ਉਸ ਦੇ ਵਿੱਚ ਦੀ ਫਾਇਰ ਆ ਜਿਹੜਾ ਬਾਹਰ ਆਉਂਦਾ ਹੈ ਤੇ ਇੱਥੋਂ ਫਾਇਰ ਸਿੱਧਾ ਆ ਕੇ ਕੰਧ ਨੂੰ ਪਾੜ ਕੇ ਕੰਧ ਨੂੰ ਪਾੜ ਕੇ ਇਸ ਜਗ੍ਹਾ ਦੇ ਉੱਤੇ ਟਕਰਾਉਂਦਾ ਹੈਗਾ। ਇਸ ਜਗ੍ਹਾ ਦੇ ਉੱਪਰ ਹੈ ਜਿਹੜਾ ਫਾਇਰ ਆ ਵੱਜਦਾ।
ਇੱਥੋਂ ਹੀ ਇਹ ਕੰਧ ਦੇ ਵਿੱਚ ਫਾਇਰ ਵੱਜਦੇ ਨੇ, ਜਿੱਥੇ ਕੈਮਰਾਮੈਨ ਖੜਾ ਇਸ ਜਗ੍ਹਾ ਤੋਂ ਫਾਇਰ ਨੇ ਜਿਹੜੇ ਹੁੰਦੇ ਨੇ। ਸਾਹਮਣੇ ਕੰਧ ਦੇ ਉੱਪਰ ਜਿਹੜੇ ਇਹ ਫਾਇਰ ਨੇ, ਇਹ ਆਮ ਅਸਲੇ ਦੇ ਫਾਇਰ ਨੇ, ਤੇ ਜਿਹੜੇ ਤੁਹਾਨੂੰ ਦੂਸਰੇ ਦਿਖਾਏ ਉਹ ਏ ਐਨ ਨਾਈਨਟੀ ਫੋਰ ਦੇ ਫਾਇਰ ਨੇ ਜਿਹੜੇ ਹੁੰਦੇ ਨੇ। ਇਸ ਜਗ੍ਹਾ ਤੋਂ ਤੁਸੀਂ ਘਰ ਦੀ ਦੂਰੀ ਦੇਖ ਸਕਦੇ ਹੋ, ਤਕਰੀਬਨ ਡੇਢ ਸੌ ਮੀਟਰ ਘਰ ਦੀ ਦੂਰੀ ਹੈਗੀ। ਪਿੰਡ ਜਵਾਹਰਕੇ ਦੇ ਵਿੱਚ ਖੜੇ ਆ, ਜਿੱਥੇ ਉਨੱਤੀ ਤਰੀਕ ਨੂੰ Sidhu Moosewala ਦਾ ਕਤਲ ਹੁੰਦਾ। ਤੁਸੀਂ ਨਿਸ਼ਾਨ ਵੀ ਦੇਖੇ ਨੇ, ਗੋਲੀਆਂ ਦੇ ਨਿਸ਼ਾਨ ਵੀ ਦੇਖੇ ਨੇ, ਪਰ ਅਸਲ ਦੇ ਵਿੱਚ ਸਾਰੀ ਗੱਲਬਾਤ ਕਿਵੇਂ ਹੁੰਦੀ ਆ ਉਹ ਹਾਲੇ ਤੱਕ ਹੈ ਜਿਹੜੀ ਕਿਸੇ ਨੂੰ ਵੀ ਸਮਝ ਨਹੀਂ ਆ ਰਹੀ। ਕੀ ਇਹ ਪਹਿਲਾ ਪਲੈਨਿੰਗ ਸੀ ਜਾਂ ਮਾਰਨ ਵਾਲੇ ਸੀ ਜਿਹੜੇ ਉਹ ਪਹਿਲਾਂ ਹੀ ਅੱਗੇ ਖੜੇ ਸੀਗੇ? ਕਿਸ ਤਰ੍ਹਾਂ ਗੱਲਬਾਤ ਹੋਈ, ਵੀਰ ਤੋਂ ਲੈਂਦੇ ਆ ਜਾਣਕਾਰੀ। ਵੀਰ ਜੀ, ਕਿੱਦਾਂ ਹੋਈ, ਗੱਡੀ ਕਿੱਧਰੋਂ ਆਈ ਤੇ ਹਮਲਾਵਰ ਪਹਿਲਾਂ ਹੀ ਇੱਥੇ ਖੜੇ ਸੀ ਜਾਂ ਪਿੱਛੋਂ ਆਏ ਸੀਗੇ?
ਵੀਰ ਜੀ, ਹਮਲਾਵਰਾਂ ਦਾ ਸਭ ਕੁਝ ਪ੍ਰੀ ਪਲਾਨਡ ਸੀ।
ਜੀ।
ਠੀਕ ਹੈ ਜੀ, ਇਹ ਨਹੀਂ ਪਤਾ ਉਹ ਕਿੰਨੇ ਟਾਈਮ ਤੋਂ ਇਸ ਤਾਂਕ ਦੇ ਵਿੱਚ ਸੀਗੇ, ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਂਕ ਦੇ ਵਿੱਚ।
ਹੂੰ ਹੂੰ
ਬਾਈ ਜੀ ਦੀ ਗੱਡੀ ਇੱਧਰੋਂ ਆਈ।
ਇਧਰੋਂ?
ਹਾਂਜੀ।
ਜਾਣੀ ਕਿ ਇਹ ਕਿਹੜੀ ਸਾਈਡ ਆਉਂਦੀ ਹੈਗੀ ਮਾਨਸਾ?
ਇਹ ਵੀਰ ਜੀ ਜਵਾਹਰਕਾ ਪਿੰਡ ਤੋਂ ਐਂਟਰ ਕਰਦੇ ਆਪਾਂ।
ਜੀ ਜੀ, ਜਾਣੀ ਇਹ ਮੋੜ ਮੁੜੀ ਬਾਈ ਜੀ ਦੀ ਗੱਡੀ।
ਇਹ ਮੋੜ ਮੁੜੀ, ਮੋੜ ਮੁੜਦੀ ਹੋਈ ਗੱਡੀ, ਉਹਦੇ ਪਿੱਛੇ ਆਲਰੇਡੀ ਕੁਛ ਗੱਡੀਆਂ ਸੀਗੀਆਂ, ਇੱਕ ਟਰੈਕਟਰ ਇੱਧਰੋਂ ਉੱਧਰ ਨੂੰ ਗਿਆ, ਥੋੜ੍ਹਾ ਜਿਹਾ ਉਹ ਗੱਡੀਆਂ ਦਾ ਗੈਪ ਪੈ ਗਿਆ।
ਹਾਂ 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 ਹਾਂ
ਅੱਗੇ ਕੁਛ ਬੰਦੇ ਪਹਿਲਾਂ ਹੀ ਇਸ ਤਾਕ ਦੇ ਵਿੱਚ ਖੜ੍ਹੇ ਸੀਗੇ,
ਮੋੜ ਤੇ ਪਹਿਲੀ ਗੱਡੀ ਲਾਈ ਖੜੇ ਸੀਗੇ।
ਕੁਛ ਬੰਦੇ ਇਸ ਤਾਕ 'ਚ ਸੀਗੇ। ਠੀਕ ਹੈ ਜੀ, ਇੱਕ ਗੱਡੀ ਨੇ ਓਵਰਟੇਕ ਵੀ ਕੀਤਾ। ਜਿਵੇਂ ਹੀ ਉਹਨਾਂ ਦੀ ਗੱਡੀ ਇੱਥੋਂ ਟਰਨ ਹੋਈ, ਇੱਥੇ ਮੋੜ ਦੇ ਉੱਤੇ ਹੀ ਉੱਧਰੋਂ ਫਾਇਰਿੰਗ ਸ਼ੁਰੂ ਕਰਤੀ ਉਹਨਾਂ ਨੇ।
ਹੂੰ ਹੂੰ ਜਦੋਂ ਮੋੜ ਮੁੜਿਆ, ਨਾਲ ਦੀ ਨਾਲ ਅੱਗੋਂ ਫਾਇਰਿੰਗ ਹੋਣ ਲੱਗ ਗਈ।
ਸੜਕ ਦੇ ਦੋਨੇ ਪਾਸਿਓਂ, ਇਸ ਸਾਈਡ ਤੋਂ ਵੀ, ਸੱਜਿਓਂ ਵੀ, ਖੱਬਿਓਂ ਫਾਇਰਿੰਗ ਸ਼ੁਰੂ ਹੋਈ।
ਹੂੰ ਹੂੰ
ਔਰ ਅਸਲਾ ਐਡਾ ਜ਼ਬਰਦਸਤ ਸੀ ਵੀਰ ਜੀ, ਉਸ ਅਸਲੇ ਦੀ ਮਾਰ ਤੁਸੀਂ ਮੰਨ ਕੇ ਚੱਲੋ ਵੀ ਕਹਿ ਸਕਦੇ ਹਾਂ ਆਪਾਂ ਵੀ ਚਾਰ ਸੌ ਫੁੱਟ ਤੱਕ ਦੀ ਘੱਟੋ ਘੱਟ ਮਾਰ ਇੱਥੇ ਮੌਕੇ ਦੇ ਉੱਤੇ ਦਿਖਾਈ ਗਈ, ਕਿਉਂਕਿ ਆਸੇ-ਪਾਸੇ ਪੱਕੇ ਮਕਾਨ ਸੀਗੇ, ਮੰਦਿਰ ਸੀ, ਉਹਨਾਂ ਦੇ ਕੰਧਾਂ ਨੂੰ ਪਾੜਦਾ ਹੋਇਆ ਅਸਲਾ ਗਿਆ, ਗੇਟ ਨੂੰ ਪਾੜਦਾ ਹੋਇਆ ਅਸਲਾ ਗਿਆ।
ਹੂੰ ਹਾਂ ਹਾਂ ਹਾਂ
ਔਰ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਹਮਲਾਵਰ ਸੀ ਉਹਨਾਂ ਗੱਡੀਆਂ 'ਤੇ ਵੀ ਫਾਇਰ ਕੀਤੇ, ਟਾਇਰਾਂ 'ਤੇ ਵੀ, ਔਰ ਟਾਇਰ ਮੁਸ਼ਕਲ ਨਾਲ ਪੰਜਾਹ ਫੁੱਟ ਤੱਕ ਗੱਡੀ ਹੋਰ ਰੁੜੀ, ਉਸ ਤੋਂ ਬਾਅਦ ਗੱਡੀ ਨਹੀਂ ਰੁੜ ਸਕੀ ਅਤੇ ਖੱਡੀ ਖੜ੍ਹ ਗਈ।
ਹੂੰ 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 ਹੂੰ
ਬਸ ਫਿਰ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਜਾਣੀ ਕਿ ਜਦੋਂ Sidhu Moosewala ਦੀ ਗੱਡੀ ਇਧਰੋਂ ਮੋੜ ਤੋਂ ਆਉਂਦੀ ਤਾਂ ਉਹਨਾਂ ਦੇ ਪਿੱਛੇ ਇੱਕ ਗੱਡੀ ਲੱਗੀ ਵੀ ਸੀ।
ਪਿੱਛੇ ਦੋ ਗੱਡੀਆਂ ਉਹਨਾਂ ਦੇ ਆ ਰਹੀਆਂ ਸੀ, ਉਹਨਾਂ ਚੋਂ ਇੱਕ ਸ਼ਾਇਦ ਲੱਗੇ ਵਾਲੀਆਂ ਚੋਂ ਸੀ ਅਤੇ ਹੋ ਸਕਦਾ ਕੋਈ ਆਮ ਕਿਸੇ ਬੰਦਿਆਂ ਦੀਆਂ ਦੋ ਗੱਡੀਆਂ ਹੋਣ।
ਹੂੰ ਹਾਂ, ਜਾਣੀ ਪਿੱਛੇ ਦੋ ਗੱਡੀਆਂ ਆ ਰਹੀਆਂ ਸੀ ਉਹਨਾਂ 'ਚ।
ਹਾਂ, ਉਹਨਾਂ ਵਿੱਚੋਂ ਇੱਕ ਗੱਡੀ ਤਾਂ ਫਾਇਰਿੰਗ ਦੇਖ ਕੇ ਬੈਕ ਵੀ ਹੋਈ ਆ ਬਾਅਦ ਵਿੱਚ।
ਹਾਂ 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 ਤੇ ਇੱਕ ਅੱਗੇ ਹਮਲਾਵਰਾਂ ਦੀ ਗੱਡੀ ਖੜੀ ਸੀ ਜਾਂ ਸਿਰਫ ਹਮਲਾਵਰ ਹੀ ਖੜੇ ਸੀਗੇ?
ਵੀਰ ਜੀ, ਇੱਧਰਲੇ ਮੌਕੇ ਤੋਂ ਦੇਖਣ ਦੇ ਮੁਤਾਬਕ ਇਹ ਆਈਡੀਆ ਹੈ, ਇੱਧਰਲੇ ਪਾਸੇ ਨੂੰ ਜਦੋਂ ਕਿਸੇ ਦੀ ਕਿਸੇ ਨੇ ਆ ਕੇ ਧਿਆਨ ਦਿੱਤਾ, ਨੋਟਿਸ ਕੀਤਾ, ਤਾਂ ਉਦੋਂ ਨੂੰ ਸਭ ਖਿੰਡ ਗਏ ਸੀ, ਕੋਈ ਪਤਾ ਨਹੀਂ ਲੱਗਿਆ ਇੱਧਰ ਕੀ ਪਲਾਨਿੰਗ ਸੀ, ਕਦੋਂ ਕਦੇ ਖੜੇ ਸੀ ਜਾਂ ਇੱਧਰੋਂ ਵੀ ਕੋਈ ਆ ਰਹੇ ਸੀ ਜਾਂ ਓਵਰਟੇਕ ਕਰਕੇ ਗਏ ਸੀਗੇ, ਕਿਉਂਕਿ ਕਈ ਗੱਡੀਆਂ ਦਾ ਕਾਫਲਾ ਉਹਦੇ ਪਿੱਛੇ ਸੀਗਾ ਬਾਈ ਦੇ।
ਖਿੰਡ ਗਏ ਸੀਗੇ, ਜਾਣੀ ਕਿ ਹਾਂ, ਗੱਡੀਆਂ ਕਈ ਸੀਗੀਆਂ, ਅੱਗੇ ਹਮਲਾਵਰ ਖੜੇ ਸੀ, ਜਦੋਂ ਹੀ ਉਹ ਮੋੜ ਮੁੜਦੇ ਨੇ ਅੱਗੇ ਤੋਂ ਉਹਨਾਂ ਦੇ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ।
ਹਾਂਜੀ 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 ਅੱਗੋਂ ਵੀ ਫਾਇਰਿੰਗ ਦੋਨੋਂ ਸਾਈਡ ਤੋਂ ਸ਼ੁਰੂ ਹੁੰਦੀ ਹੈ ਸੜਕ ਦੇ।
ਜਦੋਂ ਉਹ ਗੱਡੀ ਨੂੰ ਭਜਾਉਣ ਦੀ ਯਤਨ ਕਰਦੇ ਨੇ ਤਾਂ ਜਿਹੜੇ ਪਿੱਛੇ ਵਾਲੇ ਨੇ ਤੇ ਉੱਥੇ ਖੜੇ ਨੇ ਉਹਨਾਂ ਦੇ ਵੱਲੋਂ ਟਾਇਰਾਂ 'ਚ ਫਾਇਰ ਮਾਰੇ ਜਾਂਦੇ ਨੇ।
ਪਿੱਛੋਂ ਪਿੱਛੋਂ ਵੀ ਵੀਰ ਜੀ, ਪਿੱਛੋਂ ਵੀ ਫਾਇਰ ਹੋਏ ਆ, ਠੀਕ ਹੈ ਨਾ ਜੀ, ਇੱਕਦਮ ਨਾਲ ਪਹੁੰਚ ਕੇ ਬਰਾਬਰ ਪਹੁੰਚ ਗਏ, ਅੱਗੋਂ ਵੀ ਫਾਇਰ ਹੋਇਆ। ਅੱਗੋਂ ਜਿਹੜੇ ਹੋਏ ਫਾਇਰ ਆ ਉਹ ਕੁਝ ਗੱਡੀ ਨੂੰ ਕ੍ਰਾਸ ਕਰਦੇ ਹੋਏ ਦੂਰ ਤੱਕ ਮਾਰ ਕੀਤੀ ਆ, ਉਹ ਕੰਧਾਂ ਵੀ ਪਾੜੀਆਂ, ਗੇਟ ਵੀ ਪਾੜੇ ਆ।
ਕੋਈ ਹੋਰ ਤਾਂ ਨਹੀਂ ਜ਼ਖਮੀ ਹੋਇਆ ਪਿੰਡ ਦਾ ਜਾਂ ਕੋਈ ਹੋਰ?
ਨਹੀਂ ਵੀਰ ਜੀ, ਪਿੰਡ ਦੇ ਤਾਂ ਸਭ ਖਿੰਡ ਗਏ ਸੀ, ਸਭ ਪਾਸੇ ਹੋ ਗਏ। ਸਿਖਰ ਦੁਪਹਿਰੇ ਦਾ ਇਹੋ ਜਿਹਾ ਟਾਈਮ ਸੀ ਵੀ ਜਦੋਂ ਉਦੋਂ ਜ਼ਿਆਦਾ ਧੁੱਪ ਹੋਣ ਕਰਕੇ ਕੋਈ ਜ਼ਿਆਦਾ ਨਿਕਲੇ ਨਹੀਂ ਸੀ ਲੋਕ, ਆਬਾਦੀ ਬਾਹਰ ਬਾਹਲੀ ਨਹੀਂ ਸੀ।
ਤੇ ਤੁਸੀਂ ਸਾਨੂੰ ਨਿਸ਼ਾਨ ਦਿਖਾ ਸਕਦੇ ਹੋ ਜਿੱਥੇ ਫਾਇਰ ਵੱਜੇ ਨੇ?
ਹਾਂਜੀ ਵੀਰ ਜੀ, ਹਾਂਜੀ। ਇੱਕ ਤਾਂ ਇਹ ਗੇਟ ਹੀ ਆ ਜੀ, ਇਹ ਦੇਖੋ ਤੁਸੀਂ ਅਸਲੇ ਦੀ ਮਾਰ ਦਾ ਸਬੂਤ ਦੇਖੋ, ਕਿੱਡਾ ਘਾਤਕ ਅਸਲਾ ਵੀਰ ਜੀ, ਇਹ ਤੁਹਾਡੇ ਸਾਹਮਣੇ ਆ, ਦੇਖੋ ਵੀਰ।
ਇਹ ਅਸਲਾ ਇਹਦੇ ਵਿੱਚ, ਹਾਂ, ਦੋ ਫਾਇਰ ਨੇ ਜਿਹੜੇ ਗੇਟ ਦੇ ਵਿੱਚ ਵੱਜੇ ਹੋਏ ਨੇ।
ਠੀਕ ਹੈ, ਬਿਲਕੁਲ ਜੀ ਬਿਲਕੁਲ।
ਸੋ ਦੇਖ ਸਕਦੇ ਹੋ ਕਿ ਦੂ ਇੱਕ ਫਾਇਰ ਤੁਸੀਂ ਦੇਖਿਆ, ਦੂਜਾ ਫਾਇਰ ਦੇਖ ਸਕਦੇ ਹੋ ਕਿ ਕਿੱਡਾ ਘਾਤਕ ਸੀ। ਗੋਲੀ ਇਹਦੇ ਵਿੱਚ ਵੱਜਦੀ ਹੈ, ਇਸ ਤੋਂ ਵੱਜ ਕੇ ਦੁਬਾਰਾ ਚਾਦਰ ਦੇ ਵਿੱਚ ਵੱਜ ਕੇ ਉਹਦੇ ਵਿੱਚ ਛੇਕ ਕਰਕੇ।
ਇਹ ਘੱਟੋ ਘੱਟ ਜੀ ਡੇਢ ਸੌ ਮੀਟਰ ਦੀ ਮਾਰ ਆ ਇਹ, ਇਹ ਡੇਢ ਸੌ ਮੀਟਰ ਤੋਂ ਦੂਰ ਤੋਂ ਚੱਲਿਆ ਰੌਂਦ ਹੋਇਆ।
ਜੀ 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 ਜੀ
ਉਹ ਉੱਥੇ ਜਾ ਕੇ ਗੱਡੀ ਖੜੀ ਆ, ਉਹ ਮੌਕੇ ਤੇ ਦੇਖੋ ਵੀਰ, ਉਧਰ ਘੁਮਾਓ ਜਿੱਧਰੋਂ ਗੱਡੀ ਜਾ ਰਹੀ ਆ, ਬਿਲਕੁਲ ਐਗਜ਼ੈਕਟ ਉੱਥੇ ਗੱਡੀ ਖੜੀ ਆ, ਉਹ ਅੱਗੇ ਉੱਥੋਂ ਮਾਰ ਹੋਈ ਆ, ਫਾਇਰ ਹੋਇਆ ਤੇ ਇੱਥੇ ਤੱਕ ਉਹਦੀ ਮਾਰ ਹੈ।
ਹਾਂ ਹਾਂ, ਜਿਹੜੀ ਡੇਢ ਸੌ ਮੀਟਰ ਤੋਂ ਇੰਨੀ ਮਾਰ ਕਰ ਸਕਦੀ ਆ, ਨਜ਼ਦੀਕ ਤੋਂ ਸ਼ਾਇਦ ਉਹਦੇ ਸਾਹਮਣੇ ਬੁਲਟ ਪ੍ਰੂਫ ਸੀਸਾ ਜਿਹੜਾ ਉਹ ਵੀ ਕੁਝ ਵੀ ਗੱਲ ਨਹੀਂ ਹੋਣੀ।
ਇਹ ਅਸਲਾ ਵੀਰ ਜੀ ਉਹਨਾਂ ਨੇ ਪ੍ਰੀ ਪਲਾਨਡ ਸੀ, ਲੈ ਕੇ ਇਸ ਤਰੀਕੇ ਨਾਲ ਆਂਦਾ ਸੀ ਵੀ ਜੇ ਬਾਈ ਜੀ ਬੁਲਟ ਪ੍ਰੂਫ ਗੱਡੀ ਚ ਆਉਂਦੇ ਆ ਤਾਂ ਉਹਦਾ ਤੋੜ ਸੀ ਲੈ ਕੇ ਆਏ।
ਹਾਂ,
ਇਹ ਤਾਂ ਗੱਡੀ ਨਰਮ ਆ ਗਈ, ਫਿਰ ਉਹ ਤਾਂ ਪਾੜਨੀ ਪਾੜਨੀ ਸੀ ਉਹਨਾਂ ਨੇ, ਤਾਂ ਗੱਡੀ ਪਾੜਤੀ, ਚੈਸੀ ਪਾੜਤੀ, ਉਹ ਤਾਂ ਮਾਰ ਮਾਰ ਕੇ ਫਾਇਰ।
ਜੇ ਇਸ ਦੀ ਥਾਵੇਂ ਗੱਡੀ ਕਿਤੇ ਬੁਲਟ ਪ੍ਰੂਫ ਹੁੰਦੀ ਤਾਂ ਉਸ ਦੇ ਵਿੱਚ ਵੀ ਉਹਦੇ 'ਚ ਵੀ ਕੋਈ ਬਚਣ ਦੀ ਸੰਭਾਵਨਾ ਨਹੀਂ ਹੈਗੀ ਸੀਗੀ।
ਆ ਉਹ ਉਹਦਾ ਉਹਦਾ ਤੋੜ ਲੈ ਕੇ ਆਏ ਸੀ, ਕੋਈ ਕਹਿ ਨਹੀਂ ਸਕਦੇ ਕਿਉਂਕਿ ਅਸਲੇ ਦੀ ਮਾਰ ਬੜੀ ਘਾਤਕ ਸੀ। ਤੁਸੀਂ ਇੱਧਰ ਦੇਖੋ, ਆਹ ਪੱਕੀਆਂ ਕੰਧਾਂ, ਨਵਾਂ ਬਣਿਆ, ਕੋਈ ਆਏ ਨਹੀਂ ਖੋਲੀਆਂ ਕੰਧਾਂ ਨਹੀਂ ਕਹਿ ਸਕਦੇ, ਇਹ ਪਾੜਤੀਆਂ ਕੰਧਾਂ। ਦਿਖਾਓ ਵੀਰ ਜੀ ਮੌਕਾ, ਅੰਦਰ ਦੀ ਦਿਖਾਓ ਪਲੀਜ਼ ਅੰਦਰ।
ਸੋ ਤੁਸੀਂ ਦੇਖ ਸਕਦੇ ਹੋ ਅੰਦਰਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਉਹ ਫਾਇਰ ਵੱਜੇ ਨੇ, ਕਿਹੜੀ ਜਗ੍ਹਾ ਤੋਂ ਫਾਇਰ ਨੇ ਜਿਹੜੇ ਉਹ ਆਉਂਦੇ ਨੇ। ਸੋ ਇਸ ਵੇਲੇ ਤੁਹਾਨੂੰ ਦਿਖਾਉਣੇ ਆ ਕਿ ਉਹ ਸਾਹਮਣੇ ਕੰਧ ਨੂੰ ਪਾੜ ਕੇ ਜਿਹੜਾ ਫਾਇਰ ਬਾਹਰ ਨਿਕਲਦਾ ਗਾ। ਇਹ ਕੰਧ ਹੈ ਦਸ ਇੰਚੀ ਕੰਧ ਜਿਹਨੂੰ ਆਪਾਂ ਕਹਿ ਦਿੰਦੇ ਆਂਗੇ, ਉਸ ਦੇ ਵਿੱਚ ਦੀ ਫਾਇਰ ਆ ਜਿਹੜਾ ਬਾਹਰ ਆਉਂਦਾ ਹੈ ਤੇ ਇੱਥੋਂ ਫਾਇਰ ਸਿੱਧਾ ਆ ਕੇ ਕੰਧ ਨੂੰ ਪਾੜ ਕੇ ਕੰਧ ਨੂੰ ਪਾੜ ਕੇ ਇਸ ਜਗ੍ਹਾ ਦੇ ਉੱਤੇ ਟਕਰਾਉਂਦਾ ਹੈਗਾ। ਇਸ ਜਗ੍ਹਾ ਦੇ ਉੱਪਰ ਹੈ ਜਿਹੜਾ ਫਾਇਰ ਆ ਵੱਜਦਾ, ਉੱਤੇ ਫਾਇਰਾਂ ਦੇ ਨਿਸ਼ਾਨ ਵੀ ਨੇ ਜਿਹੜੇ ਉਹ ਰਾਉਂਡ ਨੇ ਜਿਹੜੇ ਕੀਤੇ ਹੋਏ ਨੇ, ਸਸਪੈਕਟ ਨੇ ਜਿਹੜੇ ਉਹ ਕੀਤੇ ਹੋਏ ਨੇ। ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇੱਕ ਕੰਧ ਨੂੰ ਪਾੜ ਕੇ ਫਾਇਰ ਇਸ ਜਗ੍ਹਾ ਤੇ ਵੱਜਦਾ, ਤਾਂ ਉੱਥੇ ਸ਼ਾਇਦ ਬੁਲਟ ਪ੍ਰੂਫ ਸ਼ੀਸ਼ਾ ਵੀ ਹੁੰਦਾ ਜੇ ਉਹਨਾਂ ਦੀ ਫੋਰਚੂਨਰ ਗੱਡੀ ਵੀ ਹੁੰਦੀ, ਉਸ ਦੇ ਵਿੱਚ ਵੀ ਜਿਹੜੀ ਉਹਨਾਂ ਦੀ ਬਚਣ ਦੀ ਸੰਭਾਵਨਾ ਜਿਹੜੀ ਉਹ ਨਹੀਂ ਹੋਣੀ ਸੀਗੀ। ਤੇ ਇਸ ਜਗ੍ਹਾ ਤੇ ਉਹ ਆ ਜਿਹੜਾ ਭਾਣਾ ਵਾਪਰਦਾ, ਉਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਜਦੋਂ ਹੀ ਉਹਨਾਂ ਦੀ ਗੱਡੀ ਆ ਕੇ ਇੱਥੇ ਰੁਕਦੀ ਹੈ ਤਾਂ ਅੱਗੋਂ ਇੱਥੇ ਹਮਲਾਵਰ ਨੇ ਜਿਹੜੇ ਉਹ ਖੜੇ ਹੁੰਦੇ ਨੇ ਤੇ ਉਹ ਅੰਧਾਧੁੰਦ ਫਾਇਰਿੰਗ ਆ ਜਿਹੜੀ ਉਹ ਸ਼ੁਰੂ ਕਰ ਦਿੰਦੇ ਨੇ। ਤੇ ਉਸ ਤੋਂ ਬਾਅਦ ਜਦੋਂ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਗੱਡੀ ਦੇ ਟਾਇਰਾਂ ਦੇ ਉੱਪਰ ਆ ਜਿਹੜਾ ਫਾਇਰ ਉਹ ਕੀਤੇ ਜਾਂਦੇ ਨੇ। ਸੋ ਦੇਖ ਸਕਦੇ ਹੋ।
ਇਹ ਬਾਹਰੀ ਮੌਕਾ ਜੀ,
ਜੀ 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 ਆਹ ਫਾਇਰ ਹੈ ਜਿਹੜਾ ਆਰ ਪਾਰ ਲੰਘਿਆ ਹੈਗਾ।
ਇੱਥੋਂ ਕੰਧ ਪਾੜੀ,
ਸੋ ਦੇਖ ਸਕਦੇ ਹੋ ਜਿਹੜਾ ਇਹ ਫਾਇਰ ਹੈ ਆਰ ਸੀ ਸੀ ਲੈਂਟਰ ਦਾ ਉਹਨੇ ਕੀ ਹਾਲ ਆ ਜਿਹੜਾ ਫਾਇਰ ਦਾ ਕੀਤਾ।
ਆਰ ਸੀ ਸੀ ਲੈਂਟਰ ਨੂੰ ਪਾੜ ਰਿਹਾ, ਚਾਰ ਇੰਚ ਡੂੰਘਾ ਟੋਆ, ਚਾਰ ਇੰਚ, ਚਾਰ ਤੋਂ ਵੀ ਪੰਜ।
ਸੋ ਸਰੀਏ ਦਾ ਬਜਰੀ ਦੇ ਵਿੱਚ ਚਾਰ ਇੰਚ ਡੂੰਘਾ ਟੋਆ ਕਰ ਕਰ ਦਿੱਤਾ ਫਾਇਰ ਨੇ। ਤੁਸੀਂ ਦੇਖ ਸਕਦੇ ਹੋ ਜਦੋਂ ਸਿੱਧੂ ਮੂਸੇਵਾਲੇ ਦੀ ਗੱਡੀ ਦੇ ਵਿੱਚ ਵੀ ਉਹਨਾਂ ਦੇ ਫਾਇਰ ਵੱਜਦਾ ਤਾਂ ਫਾਇਰ ਆ ਜਿਹੜਾ ਸੀ ਸਿੱਧੂ ਮੂਸੇਵਾਲੇ ਦੇ ਸਰੀਰ ਨੂੰ ਪਾ ਛਲਣੀ ਕਰਦਾ ਹੋਇਆ ਅੱਗੇ ਸੀਟ ਨੂੰ ਵੀ ਹੈ ਜਿਹੜਾ ਉਹ ਛਲਣੀ ਕਰ ਦਿੰਦਾ, ਸੀਟ ਵਿੱਚ ਦੀ ਅੱਗੇ ਲੰਘ ਜਾਂਦਾ ਹੈਗਾ। ਤੇ ਇਹ ਉਹ ਜਗ੍ਹਾ ਸੀ ਜਿੱਥੇ ਹਮਲਾਵਰ ਸੀਗੇ ਜਿਹੜੇ ਖੜੇ ਸੀਗੇ, ਸਾਰੇ ਪਿੰਡ ਨੂੰ ਕ੍ਰਾਸ ਕਰਕੇ, ਮੋੜ ਨੂੰ ਕ੍ਰਾਸ ਕਰਕੇ ਉਸ ਜਗ੍ਹਾ ਦੇ ਉੱਪਰ ਤੁਹਾਨੂੰ ਆ ਜਿਹੜਾ ਅਸੀਂ ਦਿਖਾ ਰਹੇ ਹਾਂਗੇ। ਇਸ ਜਗ੍ਹਾ ਤੇ ਖੜੇ ਸੀ ਵੀਰ ਜੀ ਹਮਲਾਵਰ ਸੀ ਜਿਹੜੇ ਅੱਗੇ ਵਾਲੇ ਖੜੇ ਸੀਗੇ।
ਵੀਰ ਜੀ, ਉਹਨਾਂ ਨੇ ਕਿਹਾ ਜਾਂਦਾ ਪਿੱਛੋਂ ਫਾਇਰ ਕੀਤੇ ਵੀਡੀਓ ਦੇ ਮੁਤਾਬਕ, ਠੀਕ ਹੈ ਨਾ ਜੀ, ਤੇ ਬਾਅਦ ਵਿੱਚ ਮੌਕੇ ਦੇ ਮੁਤਾਬਕ ਸਾਈਡਾਂ ਤੋਂ ਫਾਇਰ ਕੀਤੇ।
ਹੂੰ ਹੂੰ ਜੀ
ਉੱਥੋਂ ਕੀਤੇ ਹੋਏ ਗੱਡੀ ਇੱਥੇ ਤੱਕ ਪਹੁੰਚੀ, ਉੱਥੋਂ ਟਾਇਰ ਪਾੜੇ, ਉੱਥੋਂ ਫਾਇਰ ਕੀਤੇ, ਮੋੜ ਤੇ ਟਾਇਰ ਪਾੜਨੇ ਸ਼ੁਰੂ ਕੀਤੇ, ਇੱਥੇ ਤੱਕ ਗੱਡੀ ਆਈ।
ਜੀ ਜੀ
ਇਸ ਤੋਂ ਅੱਗੇ ਉਹ ਉੱਥੇ ਸਾਹਮਣੇ ਜਿਹੜੇ ਫਾਇਰ ਹੋਇਆ, ਉਹ ਫਾਇਰ ਉੱਧਰ ਚੱਲਿਆ, ਉਹ ਗੇਟ ਤੱਕ ਮਾਰ ਕੀਤੀ ਉਹਨੇ, ਉਹ ਅੱਗੇ।
ਜੀ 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 ਸੋ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤੁਹਾਨੂੰ ਅਸੀਂ ਫਾਇਰ ਦੀ ਜਗ੍ਹਾ ਵੀ ਹੈ ਜਿਹੜੀ ਉਹ ਦਿਖਾਉਣੇ ਆ। ਇੱਥੇ ਸਸਪੈਕਟ ਹੈ ਜਿਹੜਾ ਗੱਡੀ ਹੈ ਜਿਹੜੇ ਇਹ ਜਗ੍ਹਾ ਦੇ ਉੱਪਰ ਨੁਕਸਾਨੀ ਜਾਂਦੀ ਹੈਗੀ ਤੇ ਇਹ ਜਗ੍ਹਾ ਤੋਂ ਸਾਹਮਣੇ ਤੋਂ ਫਾਇਰ ਹੁੰਦੇ ਨੇ, ਇੱਥੋਂ ਹੀ ਇਹ ਕੰਧ ਦੇ ਵਿੱਚ ਫਾਇਰ ਵੱਜਦੇ ਨੇ। ਜਿੱਥੇ ਕੈਮਰਾਮੈਨ ਖੜਾ ਇਸ ਜਗ੍ਹਾ ਤੋਂ ਫਾਇਰ ਨੇ ਜਿਹੜੇ ਹੁੰਦੇ ਨੇ ਸਾਹਮਣੇ ਕੰਧ ਦੇ ਉੱਪਰ, ਜਿਹੜੇ ਇਹ ਫਾਇਰ ਨੇ ਇਹ ਆਮ ਅਸਲੇ ਦੇ ਫਾਇਰ ਨੇ ਤੇ ਜਿਹੜੇ ਤੁਹਾਨੂੰ ਦੂਸਰੇ ਦਿਖਾਏ ਉਹ ਏ ਐਨ ਨਾਈਨਟੀ ਫੋਰ ਦੇ ਫਾਇਰ ਨੇ ਜਿਹੜੇ ਹੁੰਦੇ ਨੇ। ਇਸ ਜਗ੍ਹਾ ਤੋਂ ਤੁਸੀਂ ਘਰ ਦੀ ਦੂਰੀ ਦੇਖ ਸਕਦੇ ਹੋ, ਤਕਰੀਬਨ ਡੇਢ ਸੌ ਮੀਟਰ ਘਰ ਦੀ ਦੂਰੀ ਹੈਗੀ ਜਿਹੜੀ ਸਾਹਮਣੇ ਗੇਟ ਦੀ ਦਰਵਾਜ਼ਿਆਂ ਦੀ ਦੂਰੀ ਹੈਗੀ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੇ ਗੇਟਾਂ ਦੀ ਦੂਰੀ ਆ ਉਸ ਜਗ੍ਹਾ ਨੂੰ ਪਾੜਦੇ ਹੋਏ ਫਾਇਰ ਨੇ ਜਿਹੜੇ ਅੱਗੇ ਨਿਕਲੇ ਜਾਂਦੇ ਨੇ। ਸੋ ਇਸ ਤਰ੍ਹਾਂ ਦੀ ਅਸਲੀ ਗੱਲਬਾਤ ਹੈ ਜਿਹੜੀ ਉਹ ਸਾਹਮਣੇ ਹੋਏਗੀ। ਤਰ੍ਹਾਂ ਤਰ੍ਹਾਂ ਦੀਆਂ ਸ਼ੱਕੀ ਗੱਲਾਂ ਸੀ ਜਿਹੜੀਆਂ ਉਹ ਬਣ ਰਹੀਆਂ ਸੀ। ਕਿਹਾ ਜਾ ਰਿਹਾ ਸੀ ਕਿ ਪਿੱਛੇ ਇੰਨੀਆਂ ਗੱਡੀਆਂ ਸੀ, ਅੱਗੇ ਹਮਲਾਵਰ ਨੇ ਜਿਹੜੇ ਉਹ ਪਹਿਲੀ ਤਾਕ ਦੇ ਵਿੱਚ ਖੜੇ ਸੀ, ਕਿਉਂ ਜਗ੍ਹਾ ਦੇਖਣ ਆ ਰਹੇ ਨੇ ਤੇ ਇੱਥੇ ਜਿਹੜੀ ਉਹਨਾਂ ਵੱਲੋਂ ਨਿਸ਼ਾਨਦੇਹੀ ਇੱਕ ਕੀਤੀ ਹੋਈ ਹੈ, ਸਸਪੈਕਟ ਨੇ ਜਿਹੜੇ ਉਹ ਕੀਤੇ ਹੋਏ ਨੇ। ਅਸਲ ਦੇ ਵਿੱਚ ਸਾਰੀ ਗੱਲਬਾਤ ਜਿਹੜੀ ਇਦਾਂ ਸੀ, ਹਮਲਾਵਰ ਸੀ ਜਿਹੜੇ ਉਹ ਇਸ ਤਾਕ ਦੇ ਵਿੱਚ ਖੜੇ ਸੀ ਕਿ ਜੇਕਰ Sidhu Moosewala ਬੁਲਟ ਪ੍ਰੂਫ ਗੱਡੀ ਵੀ ਲੈ ਕੇ ਆਉਂਦਾ ਤਾਂ ਵੀ ਇਹ ਜਿਹੜਾ ਉਸ ਦਾ ਕਤਲ ਉਹ ਲਾਜ਼ਮੀ ਉਹ ਕੀਤਾ ਜਾਵੇਗਾ। ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੋਈ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਲੋਕ ਨੇ ਫੜੇ ਜਾਂਦੇ ਨੇ, ਕਿੰਨਾ ਦਾ ਨਾਮ ਹੈ ਜਿਹੜਾ ਉਹ ਸਸਪੈਕਟ ਤੋਂ ਬਿਨਾ ਅਸਲ ਦੇ ਵਿੱਚ ਸਾਹਮਣੇ ਆਉਂਦਾ, ਅਸਲੀ ਮੁਜਰਮ ਸਾਬਤ ਹੁੰਦੇ ਨੇ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਵੀ ਕਿਹਾ ਜਾ ਰਿਹਾ ਕਿ ਲੋਕ ਸੀ ਜਿਹੜੇ ਉਹਨਾਂ ਨੂੰ ਹਮਲਾਵਰ ਸੀਗੇ, ਉਹਨਾਂ ਨੂੰ ਸ਼ਾਇਦ ਉਹਨਾਂ ਦੇ ਇੱਥੇ ਆਉਣ ਦਾ ਪਹਿਲਾਂ ਹੀ ਪਤਾ ਸੀਗਾ। ਉਹਨਾਂ ਨੂੰ ਇਹ ਸੀਆਈਡੀ ਸੀ, ਚਾਹੇ ਉਹ ਘਰ ਤੋਂ ਹੋਈ ਸੀ ਜਾਂ ਕਿਸੇ ਨਾਲ ਦੇ ਤੋਂ ਹੋਈ ਸੀ, ਉਹਨਾਂ ਨੂੰ ਇਹ ਖਬਰ ਹੈ ਜਿਹੜੀ ਉਹ ਸਾਰੀ ਪਹਿਲਾਂ ਸੀ, ਚਾਹੇ ਉਹਨਾਂ ਦੀ ਸਿੱਧੂ ਮੂਸੇਵਾਲੇ ਨਾਲ ਕੋਈ ਫੋਨ ਤੇ ਗੱਲਬਾਤ ਹੋਈ ਸੀ, ਕਿਉਂਕਿ ਹਮਲਾਵਰਾਂ ਦੇ ਵਿੱਚ ਅੱਠ ਬੰਦੇ ਨੇ ਜਿਹੜੇ ਨੇੜੇ ਹੀ ਸ਼ਮਸ਼ਾਨ ਘਾਟ ਹੈ ਉਹਦੇ ਵਿੱਚ ਕਾਫੀ ਸਮਾਂ ਨਾ ਜਿਹੜੇ ਉਹ ਬੈਠੇ ਰਹੇ। ਇੱਥੋਂ ਲੱਗਦਾ ਹੈ ਕਿ ਹਮਲਾਵਰ ਨੇ ਜਿਹੜੇ ਸਿਰਫ ਮੌਕੇ ਤੇ ਹੀ ਪਿੱਛੇ ਨਹੀਂ ਲੱਗੇ, ਉਹਨਾਂ ਨੂੰ ਪਤਾ ਸੀਗਾ ਕਿ ਉਸ ਦਿਨ ਸਿੱਧੂ ਮੂਸੇਵਾਲੇ ਨੇ ਇਹ ਪਿੰਡ ਚੋਂ ਲੰਘਣਾ, ਇੱਥੇ ਨੇੜੇ ਹੀ ਸ਼ਮਸ਼ਾਨ ਘਾਟ ਹੈ। ਪਿੰਡ ਦੇ ਲੋਕਾਂ ਵੱਲੋਂ ਵੀ ਦੱਸਿਆ ਗਿਆ ਕਿ ਅੱਠ ਬੰਦੇ ਸ਼ਮਸ਼ਾਨ ਘਾਟ ਦੇ ਵਿੱਚ ਕਾਫੀ ਲੰਮਾ ਸਮਾਂ ਬੈਠੇ ਰਹੇ। ਸੋ ਲੰਮਾ ਸਮਾਂ ਬੈਠਣ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੀ ਸਾਰੀ ਮਰਡਰ ਦੀ ਪਲੈਨਿੰਗ ਆ ਉਹ ਕੋਈ ਇੱਕ ਘੰਟੇ ਜਾਂ ਦੋ ਘੰਟਿਆਂ 'ਚ ਨਹੀਂ ਹੋਈ, ਉਹ ਸਵੇਰ ਤੋਂ ਹੋਈ ਵੀ ਸੀਗੀ ਕਿ ਮੂਸੇਵਾਲਾ ਜਿਹੜਾ ਸਿੱਧੂ ਸ਼ੁਭਦੀਪ ਸਿੱਧੂ ਆ ਉਹ ਇਸੇ ਰਸਤੇ ਤੋਂ ਹੀ ਲੰਘੇਗਾ, ਇਸੇ ਰਸਤੇ ਤੋਂ ਹੀ ਲੰਘੇਗਾ। ਪਹਿਲਾਂ ਬੰਦੇ ਇੱਥੇ ਵੀ ਤੈਨਾਤ ਸੀ। ਇਹ ਮੋੜ ਆ ਜਿਹੜਾ ਇਹ ਪ੍ਰੀ ਪਲੈਨਡ ਸੀ, ਸਾਰਾ ਕੁਝ ਵੀ ਹੈ ਜਿਹੜਾ ਉਹ ਮੌਕੇ ਤੇ ਨਹੀਂ ਹੋਇਆ।